ਰਾਮ ਸ਼ਬਦ ਹੈ, ਰਹੀਮ ਸ਼ਬਦ ਮਿਲੇਗਾ ਕੁਰਾਨ ਵਿੱਚ। ਅਸ ਉਹਦੀ ਸ਼ੁਰੂਆਤ ਹੀ ਉੱਥੇ ਹੁੰਦੀ ਬਿਸਮਿੱਲਾ ਰਹਿਮਾਨ ਰਹੀਮ। ਕੁਰਾਨ ਦੀ ਸ਼ੁਰੂਆਤ ਇਹ ਹੈ ਬਿਸਮਿੱਲਾ ਰਹਿਮਾਨ ਰਹੀਮ। ਰਹੀਮ ਸ਼ਬਦ ਮਿਲੇਗਾ, ਰਹਿਮਾਨ ਸ਼ਬਦ ਮਿਲੇਗਾ, ਪਰ ਰਾਮ ਸ਼ਬਦ ਦੀ ਵਰਤੋਂ ਜਿਹੜੀ ਹੈ ਉਹ ਸਾਨੂੰ ਪੂਰਬ ਦੇ, ਮੈਂ ਮੇਰੀ ਬੇਨਤੀ ਸੁਣਿਓ, ਪੂਰਬ ਮੈਂ ਕਹਿ ਰਿਹਾ ਕਿ ਭਾਰਤ ਵਾਲਾ ਪਾਸਾ ਤੇ ਪੱਛਮ ਸ਼ਬਦ ਇਉਂ ਸਮਝੋ ਉੱਥੇ ਬਹਿ ਕੇ ਜਿਵੇਂ ਕਹਿ ਰਿਹਾ ਪੱਛਮ ਵਾਲਾ ਪਾਸਾ ਅਰਬ, ਪੱਛਮੀ ਧਰਮ ਜਿਹੜੇ ਨੇ, ਪੂਰਬ ਵਿੱਚ ਰਾਮ ਸ਼ਬਦ, ਗੋਬਿੰਦ ਸ਼ਬਦ, ਦਮੋਦਰ ਸ਼ਬਦ, ਬੀਠਲ ਸ਼ਬਦ, ਗੋਵਰਧਨ ਸ਼ਬਦ, ਮੁਰਾਰੀ ਸ਼ਬਦ, ਇਹ ਸਾਰੇ ਸ਼ਬਦਾਂ ਦੀ ਸਤਿਗੁਰੂ ਵਰਤੋਂ ਕਰਨਗੇ। ਪਰ ਇਸਲਾਮ ਦੇ ਅੰਦਰ ਨੜਿਨਵੇਂ ਨਾਮ ਰੱਬ ਜੀ ਦੇ ਲਏ ਗਏ। ਨੜਿਨਵੇਂ ਨਾਮ ਜਿਹੜੇ ਨੇ ਉਹ ਸ਼ਫਾਤੀ ਨੇ। ਕਿਸੇ ਨਾਮ ਵਿੱਚ ਇਸਲਾਮ ਵਿੱਚ, ਕੁਰਾਨ ਵਿੱਚ ਕੋਈ ਰੱਬ ਦਾ ਐਸਾ ਨਾਮ ਨਹੀਂ ਵਰਤਿਆ ਜਿਹਦੇ ਨਾਲ ਰੱਬ ਦੀ ਮੂਰਤ ਬਣਦੀ ਹੋਵੇ, ਤਸਵੀਰ ਬਣਦੀ ਹੋਵੇ। ਜਿਵੇਂ ਬਾਣੀ 'ਚ ਇਹ ਪੱਖ ਇਹ ਨਹੀਂ ਕਿ ਗੁਰਬਾਣੀ 'ਚ ਨਹੀਂ ਵਰਤਿਆ, ਮੈਂ ਆਪ ਜੀ ਨੂੰ ਕਿਹਾ ਮੂਰਤ ਬਣਦੀ ਹੋਵੇ। ਇਹਨੂੰ ਥੋੜਾ ਜਿਹਾ ਬਰੀਕੀ ਨਾਲ ਆਪ ਇਸ ਨੂੰ ਸਮਝਿਓ। ਮੰਨ ਲਓ ਇਹ ਨਹੀਂ ਕਾਗਜ਼ ਤੇ ਤਸਵੀਰ, ਜਦੋਂ ਆਪ ਜੀ ਪਾਠ ਕਰਦੇ ਹੋ ਤੇਰੇ ਬੰਕੇ ਲੋਇਣ ਦੰਤ ਰਸਾਲਾ ਸੋਹਣੇ ਨੱਕ ਜਿਨ ਲੰਬੜੇ ਬਾਲਾ। ਹੁਣ ਜਦੋਂ ਬੰਕੇ ਲੋਇਣ ਦਾ ਅਰਥ ਕਰਾਂਗੇ ਸ੍ਰੇਸ਼ਟ ਨੇਤਰ, ਤੇ ਗੁਰਮੁਖ ਉਦੋਂ ਨੇਤਰਾਂ ਦੇ ਭਾਵੇਂ ਅੱਖਰਾਂ ਦੇ ਰੂਪ ਵਿੱਚ ਚਿੱਤਰ ਤਾਂ ਬਣੇਗਾ ਨਾ। ਦੰਤ ਰਸਾਲਾ, ਦੰਦਾਂ ਦਾ ਜ਼ਿਕਰ ਆਵੇਗਾ, ਸੋਹਣੇ ਨੱਕ ਜਿਨ ਲੰਬੜੇ ਬਾਲਾ, ਭਾਵੇਂ ਤਸਵੀਰ ਰੰਗਾਂ ਦੀ ਨਹੀਂ ਪਰ ਅੱਖਰ ਤਾਂ ਮੂਰਤ ਬਣਾ ਰਿਹਾ ਨਾ, ਉਹਦੀ ਤਸਵੀਰ ਬਣ ਰਹੀ। ਜਿਵੇਂ ਭਗਤ ਜੀ ਨੇ ਕਿਹਾ ਖੂਬ ਤੇਰੀ ਪਗੜੀ ਮਿੱਠੇ ਤੇਰੇ ਬੋਲ, ਤੇਰੀ ਪੱਗ ਬੜੀ ਸੋਹਣੀ ਹੈ, ਤੇਰੇ ਬੋਲ ਬੜੇ ਮਿੱਠੇ ਹੈ। ਜਿਵੇਂ ਬਾਣੀ 'ਚ ਇਹ ਸ਼ਬਦ ਵਰਤਿਆ ਤੇਰੀ ਚਾਲ ਸੁਹਾਵੀ ਮਦਵਾੜੀ ਬਾਣੀ ਕੋਕਨ ਕੋਕਲਾ ਤਰਲ ਜਵਾਨੀ, ਤਰਲਾ ਜਵਾਨੀ ਆਪ ਭਾਨੀ ਇਚ ਮਨ ਕੀ ਪੂਰੀ ਹੈ ਸਾਰੰਗ ਜੋ ਪੱਗ ਧਰੈ ਠਿਮ ਠਿਮ। ਹੇ ਵਾਹਿਗੁਰੂ ਤੇਰੀ ਚਾਲ ਇਸ ਤਰ੍ਹਾਂ ਜਿਵੇਂ ਹਾਥੀ ਠਿਮ ਠਿਮ ਮਸਤ ਚਾਲ ਚੱਲਦਾ ਹੈ। ਹੁਣ ਜਦੋਂ ਇਹ ਚਾਲ ਦਾ ਜ਼ਿਕਰ ਆਏਗਾ ਅੱਖਰਾਂ ਦੀ ਚਿੱਤਰਤਾ ਬਣੇਗਾ ਨਾ। ਇਹ ਵੀ ਯਾਦ ਰੱਖੋ, ਜਿਹੜੇ ਬੱਚੇ ਚਿੱਤਰਕਾਰੀ ਨਾਲ ਮੁਹੱਬਤ ਕਰਦੇ ਆ, ਜਿੰਨੀ ਗੁਰੂ ਗ੍ਰੰਥ ਸਾਹਿਬ ਵਿੱਚ ਚਿੱਤਰਕਾਰੀ ਪਈ ਹੈ ਹੋਰ ਕਿਤੇ ਸ਼ਾਇਦ ਮਿਲੇ ਹੀ ਨਾ। ਚਿੱਤਰਕਾਰੀ ਹੈ ਨਾ ਕਿ ਜਿਵੇਂ ਇਹ ਵਿਸ਼ਾ ਨਹੀਂ ਵੈਸੇ ਮੇਰਾ ਕਿ ਭੰਵਰਾ ਫੁੱਲ ਉੱਤੇ ਗੁੰਜਾਰ ਪਾ ਰਿਹਾ ਹੈ ਤੇ ਸਿੰਘ ਬਣਾ ਵੀ ਰਿਹਾ ਅੱਜ ਕੱਲ੍ਹ ਕਿ ਕਮਲ ਦਾ ਫੁੱਲ ਨਿਰਲੇਪ ਹੈ, ਉੱਤੇ ਭੰਵਰਾ ਜਿਹੜਾ ਗੂੰਜ ਪਾ ਰਿਹਾ ਹੈ ਤੇ ਉਹਦੇ ਵਿੱਚੋਂ ਸਮਝ ਪੈ ਜਾਂਦੀ ਹੈ ਕਮਲ ਦੇ ਫੁੱਲ ਦਾ ਤੇ ਭੰਵਰੇ ਦਾ ਆਪਸੀ ਪਿਆਰ ਕੀ ਹੈ।
ਖੈਰ, ਮੈਂ ਫਿਰ ਬੇਨਤੀ ਕਰਾਂਗਾ ਕਿ ਗੁਰੂ ਸਾਹਿਬ ਜੀ ਨੇ ਉਹ ਸਾਰੇ ਨਾਮ ਵਰਤੇ ਤੇ ਜਿਹੜੇ ਇਸਲਾਮਿਕ ਨਾਂ ਨੇ ਉਹਨਾਂ ਦੀ ਵਰਤੋਂ ਕੀਤੀ। ਕਰੀਮਾ, ਰਹੀਮਾ, ਅੱਲਾ ਤੂੰ ਗਨੀ, ਹਾਜ਼ਰਾ ਹਜ਼ੂਰ ਦਰ ਪੇਸ਼ ਤੂੰ ਮਨੀ। ਸਾਰੇ ਗੁਰੂ ਸਾਹਿਬ ਨੇ ਆਸਾ ਕੀ ਵਾਰ ਚ ਤਿਨ ਨਿਹੋ ਲੱਗਾ ਰੱਬ ਸੇਤੀ ਦੇਖਣੇ ਵਿਚਾਰ, ਰੱਬ ਸ਼ਬਦ ਵਰਤਿਆ। ਮੈਂ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ, ਫਿਰ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਬਾਬਾ ਫਰੀਦ ਜੀ ਦੀ ਬਾਣੀ ਤੇ ਵੀ ਮੰਗਲ ਦਿੱਤਾ। ਹਾਲਾਂ ਉਹਨਾਂ ਨੇ, ਮੈਂ ਭੁੱਲਾਂ ਨਾ, ਇੱਕ ਓੰਕਾਰ ਲਫ਼ਜ਼ ਦੀ ਵਰਤੋਂ ਨਹੀਂ ਕੀਤੀ ਬਾਬਾ ਫਰੀਦ ਜੀ ਨੇ। ਇਹਦੇ ਬਹੁਤ ਸੋਹਣੇ ਉੱਤਰ ਸਾਨੂੰ ਪੁਰਾਤਨ ਗ੍ਰੰਥਾਂ ਵਿੱਚੋਂ ਮਿਲਦੇ ਨੇ। ਦਾਸ ਨੇ ਇੱਕ ਵਾਰ ਅਰਜ਼ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨਾ ਜੀ, ਅਨੰਦਪੁਰ ਸਾਹਿਬ ਉਹਨਾਂ ਅਨੇਕਾਂ ਬਖਸ਼ਾਂ ਸਾਡੇ ਤੇ ਕੀਤੀਆਂ। ਇੱਕ ਵਾਰ ਦੀ ਬਾਤ ਹੈ ਕਿ ਸੱਚੇ ਪਾਤਸ਼ਾਹ ਮਹਾਰਾਜ ਅਸਤਬਲ ਵਿੱਚ ਜਿੱਥੇ ਹਜ਼ੂਰ ਦੇ ਘੋੜੇ ਬੱਝੇ ਹੁੰਦੇ ਸਨ ਉੱਥੇ ਗਏ ਤੇ ਭਾਈ ਧੰਨਾ ਸਿੰਘ ਜੀ ਨੇ ਹਜ਼ੂਰ ਦਾ ਘੋੜਾ ਤਿਆਰ ਕਰ ਦਿੱਤਾ। ਭਾਈ ਧੰਨਾ ਸਿੰਘ ਜੀ ਘੋੜਿਆਂ ਦੀ ਸੇਵਾ ਵੀ ਕਰਦੇ ਸਨ, ਕਵੀ ਵੀ ਸਨ। ਤੇ ਉਹਨਾਂ ਨੇ ਜਦੋਂ ਘੋੜਾ ਹਜ਼ੂਰ ਦਾ ਤਿਆਰ ਕੀਤਾ, ਨੀਲੇ ਨੂੰ ਸ਼ਿੰਗਾਰਿਆ ਤੇ ਨਾਲ ਗੁਰਸਿੱਖ ਸਨ, ਆਤਮਦਰਸ਼ੀ ਗੁਰਸਿੱਖ ਸਨ, ਆਤਮ ਰਸੀਏ ਗੁਰਸਿੱਖ ਸਨ, ਸਤਿਗੁਰੂ ਦੇ ਸ਼ਬਦ ਵਿੱਚ ਮਰ ਚੁੱਕੇ ਸਿੱਖ ਸਨ। ਮੈਂ ਫਿਰ ਸ਼ਬਦ ਵਰਤਾਂ, ਸ਼ਬਦ ਵਿੱਚ ਹਜ਼ੂਰ ਨੇ ਦੇਖ ਕੇ ਕਿਹਾ, ਖਾਲਸਾ ਜੀ ਜਾਂ ਸਿੱਖੋ, ਅਸੀਂ ਇਸ ਘੋੜੇ ਦੀ ਰਕਾਬ ਵਿੱਚ ਆਪਣੇ ਚਰਨ, ਚਲੋ ਅਸੀਂ ਪੈਰ ਸ਼ਬਦ ਵਰਤੇ ਸੀ, ਚਰਨ ਹੀ ਵਰਤਾਂਗੇ, ਚਰਨ ਟਿਕਾਵਾਂਗੇ, ਇੰਨੀ ਦੇਰ ਵਿੱਚ ਕੋਈ ਗੁਰੂ ਗ੍ਰੰਥ ਸਾਹਿਬ ਦੇ ਅਰਥ ਕਰੇ। ਅਸੀਂ ਪੈਰ ਟਿਕਾਵਾਂਗੇ, ਚਰਨ ਟਿਕਾਵਾਂਗੇ, ਕੋਈ ਇੰਨੀ ਦੇਰ ਵਿੱਚ ਗੁਰੂ ਗ੍ਰੰਥ ਸਾਹਿਬ ਕੇ ਅਰਥ ਕਰੇ। ਕਹਿੰਦੇ ਸਾਰੇ ਚੁੱਪ ਕਰ ਗਏ ਵੀ ਇੰਨੀ ਬਾਣੀ ਏ ਤੇ ਟਾਈਮ ਕਿੰਨਾ ਕੁ ਲੱਗਣਾ ਚਰਨ ਟਿਕਾਉਂਦਿਆਂ ਰਕਾਬ ਦੇ ਵਿੱਚ। ਸਾਰੇ ਚੁੱਪ ਸਨ। ਤੇ ਉਸੇ ਵਕਤ ਇੱਕ ਸਿੱਖ ਜੀ, ਸਿਰਫ ਵਾਹਿਗੁਰੂ ਜਪਣ ਵਾਲਾ, ਬਾਣੀ ਪੜ੍ਹਨ ਵਾਲਾ, ਕਿਸੇ ਨਾਲ ਜ਼ਿਆਦਾ ਨਹੀਂ ਬੋਲਦਾ, ਸੇਵਾ ਕਰਨ ਵਾਲਾ, ਕਹਿਣ ਲੱਗਾ, ਮਹਾਰਾਜ ਸਤਿਗੁਰੂ ਜੀ, ਤੁਸੀਂ ਘੋੜੇ ਦੀ ਰਕਾਬ 'ਚ ਪੈਰ ਰੱਖੋ, ਦਾਸ ਤੇ ਮਿਹਰ ਭਰਿਆ ਹੱਥ ਰੱਖੋ, ਅਰਥ ਮੈਂ ਕਰਾਂਗਾ। ਸਾਰੇ ਦੇਖਣ ਲੱਗ ਪਏ ਵੀ ਇਹ ਅਰਥ ਕਰੇਗਾ। ਹਜ਼ੂਰ ਨੇ ਆਪਣੇ ਚਰਨ ਰਕਾਬ ਦੇ ਵਿੱਚ ਰੱਖੇ। ਇੰਨੀ ਦੇਰ ਨੂੰ ਸਿੱਖ ਉੱਚੀ ਆਵਾਜ਼ ਵਿੱਚ ਬੋਲ ਉੱਠਿਆ, ਸਤਿਗੁਰੂ ਜੀ, ਗੁਰੂ ਗ੍ਰੰਥ ਸਾਹਿਬ ਕਾ ਅਰਥ ਹੈ ਏਕ ਓੰਕਾਰ ਸਤਿਗੁਰੂ ਪ੍ਰਸਾਦ। ਇਹ ਜਿਹੜਾ ਨਿਰੁਕਤ ਹੈ ਗੁਰੂ ਗ੍ਰੰਥ ਸਾਹਿਬ ਦਾ, ਡਾਕਟਰ ਬਲਬੀਰ ਸਿੰਘ ਉਹਨਾਂ ਨੇ ਲਿਖਿਆ। ਮੈਂ ਥੋੜੇ ਜਿਹੇ ਕਿਤਾਬਾਂ ਦੇ ਹਵਾਲੇ ਤਾਂ ਦੇਈ ਜਾਣਾ ਨਾਲ ਨਾਲ ਕਿ ਫੇਸਬੁੱਕ ਨੂੰ ਪੜ੍ਹਨ ਦੀ ਬਜਾਏ ਪੁਰਾਣੇ ਗ੍ਰੰਥ ਪੜ੍ਹਨੇ ਸ਼ੁਰੂ ਕਰੋ।
ਕਿੰਨਾ ਟਾਈਮ ਵੇਸਟ ਕਰਨੇ ਆਪਾਂ ਲੋਕ। ਤੇ ਫਿਰ ਇੰਨੀ ਕੁ ਮੈਲ ਅੰਦਰ ਸੱਟੀ ਜਾਂਦਾ ਹੈ। ਅੱਜ ਵੀ ਗੱਲ ਕਰ ਰਿਹਾ ਸਾਂ, ਕਿਸੇ ਨਹੀਂ, ਇੰਨੀ ਕੁ ਮੈਲ ਅੰਦਰ ਸੱਟਦਾ ਹੈ ਜਿਹੜਾ ਬੰਦਾ ਲਫ਼ਜ਼ਾਂ ਨਾਲ ਭਾਵੇਂ ਲਿਖ ਕੇ ਤੇ ਭਾਵੇਂ ਬੋਲ ਕੇ ਗਲਤੀ ਸ਼ਬਦਾਵਲੀ ਵਰਤਦਾ ਹੈ, ਉਹਦਾ ਹਿਰਦਾ ਗੁਰੂ ਗੋਬਿੰਦ ਸਿੰਘ ਦਾ ਹਿਰਦਾ ਨਹੀਂ ਹੋ ਸਕਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਾ ਪਾਤਸ਼ਾਹ, ਉਹਨਾਂ ਨੇ ਜਦੋਂ ਸੁਣਿਆ ਤੇ ਉਹ ਕਹਿੰਦਾ, ਮਹਾਰਾਜ ਗੁਰੂ ਗ੍ਰੰਥ ਸਾਹਿਬ ਕਾ ਅਰਥ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇ ਮਹਾਰਾਜ ਘੋੜੇ ਤੇ ਚੜ੍ਹਦਿਆਂ ਕਹਿੰਦੇ ਆ, ਸਿੱਖਾਂ ਨਿਹਾਲ ਨਿਹਾਲ ਨਿਹਾਲ। ਹੁਣ ਜਿਹੜੇ ਵਿਦਵਾਨ ਸੀ ਉਹਨਾਂ ਕਿਹਾ, ਮਹਾਰਾਜ ਗ੍ਰੰਥ ਸਾਹਿਬ ਤੋਂ ਇਤਨਾ ਬੜਾ, ਇੰਨਾ ਗੁਰੂ ਗ੍ਰੰਥ ਸਾਹਿਬ ਇੰਨੇ ਅਰਥ ਹੋ ਗਏ। ਅੱਗੇ ਮਹਾਰਾਜ ਕਹਿੰਦੇ ਨੇ, ਅਰਥ ਤੋਂ ਏਕ ਓੰਕਾਰ ਸਤਿਗੁਰ ਪ੍ਰਸਾਦ ਹੈ, ਬਾਕੀ ਤੋਂ ਇਸਕਾ ਪਰਮਾਰਥ ਹੈ। ਅਰਥ ਜਿਹੜੇ ਨੇ ਇਹ ਨੇ। ਇਹ ਕਿਉਂ ਸੈਂਕੜੇ ਵਾਰੀ ਵਰਤਿਆ? ਇਸ ਕਿਉਂ ਦਾ ਅਰਥ ਤਾਰਕਿਕ ਨਹੀਂ ਕਿ ਸਿੱਖਾ ਕਦੀ ਭੁੱਲ ਨਾ ਜਾਈ, ਰੱਬ ਦੇ ਅਨੇਕਾਂ ਨਾਮ ਵਰਤੇ ਨੇ। ਇਸ ਵਿੱਚ ਰਾਮ, ਕ੍ਰਿਸ਼ਨ, ਗੋਬਿੰਦ, ਬੀਠਲ ਦੇਵਤਿਆਂ ਦੇ ਕਿਰਤਮ ਨਾਮ ਵੀ ਨੇ, ਉਹਨਾਂ ਦੀ ਕਿਰਤ ਨਾਲ ਜੁੜੇ ਨੇ। ਅਸੀਂ ਕਹਿੰਦੇ ਹਾਂ ਮੁਰਾਰੀ, ਇਹ ਵੀ ਕਿਰਤਮ ਹੈ ਦੇਵਤੇ ਜਿਹਨੇ ਮੁਰਾ ਮੁਰ ਦੈਤ ਨੂੰ ਮਾਰਿਆ। ਅਸੀਂ ਕਹਿੰਦੇ ਹਾਂ ਬੀਠਲ, ਬੀਠਲ ਦਾ ਅਰਥ ਜਿਹੜਾ ਇੱਟ ਦੇ ਉੱਤੇ ਬੈਠ ਗਿਆ। ਅਸੀਂ ਕਹਿੰਦੇ ਹਾਂ ਸ਼ਾਮ ਸੁੰਦਰ ਕ੍ਰਿਸ਼ਨ ਜੀ ਹੋ ਗਏ। ਅਸੀਂ ਸ਼ਬਦ ਪੜ੍ਹਦੇ ਹਾਂ ਰਾਮ, ਹਜ਼ੂਰ ਨੇ ਕਿਹਾ ਕਿਤੇ ਭਰਮ ਨਾ ਜਾਇਓ, ਇਹ ਸਾਰੇ ਦੇ ਸਾਰੇ ਨਾਮ ਜਿਹੜੇ ਨੇ ਅਸੀਂ ਇੱਕ ਓੰਕਾਰ ਨਾਲ ਜੋੜੇ ਆ। ਤੇ ਇਸ ਕਰਕੇ ਵਾਰ-ਵਾਰ ਤੁਹਾਨੂੰ ਕਹਿੰਦੇ ਆ ਰੱਬ ਇੱਕ ਹੈ, ਅਦੁੱਤੀ ਹੈ, ਉਸ ਵਰਗਾ ਹੋਰ ਦੂਜਾ ਕੋਈ ਨਹੀਂ। ਉਹ ਸਾਧਨਾ ਆਪਣੀ ਨਾਲ ਨਹੀਂ ਮਿਲਦਾ, ਉਹ ਸਤਿਗੁਰ ਪ੍ਰਸਾਦ ਨਾਲ ਮਿਲਦਾ। ਸਿੱਧੇ ਅਰਥ ਜੀ, ਇੱਕ ਹੈ, ਉਸ ਵਰਗਾ ਹੋਰ ਕੋਈ ਨਹੀਂ, ਨਿਰੰਤਰ ਹੈ, ਇੱਕ ਰਸ ਹੈ। ਉਂਝ ਆਪ ਸੰਪਰਦਾਈ ਅਰਥ ਵੀ ਦੇਖਦੇ ਹੋ, ਬਹੁਤ ਜ਼ਿਆਦਾ ਡਿਟੇਲ ਚ ਕੀਤੇ ਗਏ, ਵਿਜਾਤੀ ਸੁਜਾਤੀ ਆਦਿ ਸ਼ਬਦ ਵਰਤੇ ਆ। ਸਿੱਧੇ ਜੇ ਮੈਂ ਅਰਥ ਕਰਾਂਗਾ ਕਿ ਇੱਕ ਹਜ਼ੂਰ ਨੇ ਅੰਕ ਵਾਲਾ ਲਿਆ, ਹਾਲਾਂ ਬਾਣੀ ਚ ਈੜੀ ਨੂੰ ਸਿਹਾਰੀ ਕੱਕਾ ਹੈ, ਅੱਖਰਾਂ ਚ ਈੜੀ ਨੂੰ ਸਿਹਾਰੀ, ਕੱਕੇ ਨੂੰ ਸਿਹਾਰੀ, ਈੜੀ ਨੂੰ ਸਿਹਾਰੀ, ਕੱਕੇ ਨੂੰ ਔਂਕੜ, ਇੱਕ। ਤੇ ਉਂਝ ਸਤਿਗੁਰਾਂ ਨੇ ਇਹ ਸ਼ਬਦ ਜ਼ਿਆਦਾ ਏਕੰਕਾਰ ਏਕ ਓੰਕਾਰਾ ਵਰਤਿਆ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ ਹੈ ਉੱਥੇ ਅੱਖਰਾਂ ਵਿੱਚ। ਜਿਵੇਂ ਆਪ ਪਾਠ ਕਰਦੇ ਹੋ ਕਿ ਬੀਜ ਬੀਜ ਦੇਖਿਓ ਬਹੁ ਪ੍ਰਕਾਰਾ, ਫਲ ਪਾਕੇ ਤੇ ਏਕੰਕਾਰਾ। ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਨੇ ਵੀ ਸ਼ਬਦ ਵਰਤੇ ਸੱਚੇ, ਪਰਣਵੋ ਆਦ ਏਕੰਕਾਰਾ, ਉੱਥੇ ਸ਼ਬਦ ਏਕੰਕਾਰਾ ਏਕੰਕਾਰ ਸ਼ਬਦ ਵਰਤੇ ਆ। ਅਸੀਂ ਇਹਨੂੰ ਉਚਾਰਨ ਵੀ ਜੋ ਸਾਨੂੰ ਸਿਖਾਇਆ ਗਿਆ ਸਾਨੂੰ ਸਭ ਨੂੰ, ਅਸੀਂ ਕਹਿੰਦੇ ਹਾਂ ਇੱਕ। ਤੇ ਇਹ ਇੱਕ ਜਿਹੜਾ ਹੈ ਇਹਨੂੰ ਥੋੜਾ ਜਿਹਾ ਦੇਖੀਏ, ਸੰਖਿਆਵਾਚਕ ਨਹੀਂ ਬਣੇਗਾ, ਸੰਖਿਆਵਾਚਕ ਨਹੀਂ, ਇੱਕ ਤੋਂ ਬਾਅਦ ਦੋ ਆਏਗਾ, ਇਹ ਸੰਗਿਆਵਾਚਕ। ਇਹ ਇਹ ਇੱਕ ਉਹ ਹੈ ਜਿਸ ਇੱਕ ਵਰਗਾ ਹੋਰ ਇੱਕ ਕੋਈ ਨਹੀਂ।
ਜਿਹੜਾ ਓਮ ਸ਼ਬਦ ਹੈ, ਇਹਦੇ ਸੈਂਕੜੇ ਅਰਥ ਨੇ ਓਮ ਸ਼ਬਦ ਦੇ। ਓਮ ਜਿਹੜਾ ਸ਼ਬਦ ਹੈ, ਇਕੱਲੇ ਅਸੀਂ ਨਹੀਂ ਵਰਤਦੇ, ਹਿੰਦੂ ਵੀਰ ਵਰਤਦੇ ਆ, ਜੈਨੀ ਵੀਰ ਵਰਤਦੇ ਆ। ਓੰਕਾਰ ਸ਼ਬਦ ਦੀ ਸਾਰੇ ਵਰਤੋਂ ਕਰਦੇ, ਓਮ ਸ਼ਬਦ ਵਰਤਿੰਦਾ ਹੈ। ਪਰ ਇੱਥੇ ਸਤਿਗੁਰਾਂ ਨੇ ਜਿਹੜਾ ਉਹ ਓੰਕਾਰ ਸ਼ਬਦ ਕਹੇ ਜਾਂ ਓਮ ਸ਼ਬਦ ਕਹੇ, ਉਸ ਸ਼ਬਦ ਨਾਲ ਵਰਤਾਂ ਸਾਊਂਡ, ਧੁਨੀ, ਨਾਦ, ਜਿਹੜਾ ਉਹ ਨਾਦ ਹੈ ਉਹਦੇ ਟੁਕੜੇ ਨਹੀਂ ਹੋਣ ਦਿੱਤੇ, ਇੱਕ ਦੋ ਤਿੰਨ, ਇੱਥੇ ਇੱਕ ਲਿਖ ਕੇ ਕਹਿ ਦਿੱਤਾ ਭਾਈ ਸਿੱਖੋ ਐਵੇਂ ਖਿੱਚ ਖੁੱਚ ਕੇ ਅਰਥ ਨਾ ਕਰਿਓ, ਇੱਕ ਦਾ ਅਰਥ ਤੇ ਸਿਰਫ ਇੱਕ, ਜਿਸ ਇੱਕ ਵਰਗਾ ਹੋਰ ਕੋਈ ਨਹੀਂ। ਤੇ ਜਿਹੜੀ ਉੱਪਰ ਕਾਰ ਹੈ, ਜਿਹੜੀ ਉੱਪਰ ਲਕੀਰ ਹੈ, ਇਹਨੂੰ ਕਈ ਸੱਜਣ ਕਹਿੰਦੇ ਨੇ ਸੰਸਕ੍ਰਿਤ ਦਾ ਪਛੇਤਰ ਹੈ। ਥੋੜੀ ਜਿਹੀ ਗੱਲ ਔਖੀ ਜਿਹੀ ਲੱਗੇਗੀ ਪਰ ਹੈ ਕੰਮ ਸੌਖਾ ਹੀ। ਇੱਕ ਹੈ ਉਹ ਓਮ ਜਿਹੜਾ ਹੈ, ਓੰਕਾਰ ਹੈ, ਜਿਹੜੀ ਨਾਦ ਹੈ, ਉਹ ਇੱਕ ਹੈ, ਉਸ ਵਰਗਾ ਹੋਰ ਕੋਈ ਨਹੀਂ। ਤੇ ਕਾਰ ਦਾ ਅਰਥ ਹੈ ਜੋ ਲਗਾਤਾਰ ਹੈ। ਕਾਰ ਜਿਹੜਾ ਸੰਸਕ੍ਰਿਤ ਦਾ ਪਛੇਤਰ ਹੈ, ਜਿਵੇਂ ਝਣਤਕਾਰ, ਨ੍ਰਿਤਕਾਰ, ਇਹਦਾ ਅਰਥ ਹੋ ਗਿਆ ਪਰਮਾਤਮਾ ਇੱਕ, ਇੱਕ ਵਰਗਾ ਹੋਰ ਕੋਈ ਨਹੀਂ। ਤੇ ਸਤਿਗੁਰੂ ਅੱਗੇ ਫਿਰ ਕਹਿੰਦੇ ਆ ਮਿਲੇਗਾ ਕਿਵੇਂ? ਸਤਿਗੁਰ ਪ੍ਰਸਾਦ। ਸਤਿਗੁਰ ਦਾ ਅਰਥ ਹੈ ਸੱਚਾ ਗੁਰੂ ਤੇ ਪ੍ਰਸਾਦ ਦਾ ਅਰਥ ਹੈ ਕਿਰਪਾ। ਸਿੱਧੇ ਅਰਥ ਜੀ ਉਹਨੂੰ ਮਿਲਣ ਦਾ, ਉਹਨੂੰ ਪਾਉਣ ਦਾ, ਉਹਨੂੰ ਲੱਭਣ ਦਾ ਜਾਂ ਉਹਦੇ ਤੱਕ ਸਮਾਉਣ ਦਾ ਤਰੀਕਾ ਜੋ ਹੈ ਉਹ ਸਤਿਗੁਰ ਪ੍ਰਸਾਦ ਹੈ, ਸਤਿਗੁਰੂ ਕੀ ਦਇਆ ਹੈ, ਸਤਿਗੁਰੂ ਕੀ ਮਿਹਰ ਹੈ। ਤੇ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਮੰਗਲ ਭਾਵੇਂ ਲੰਬੇਰਾ ਹੋਵੇ, ਮੰਗਲ ਭਾਵੇਂ ਛੋਟਾ ਹੋਵੇ, ਆਪ ਸਭ ਨੂੰ ਪਤਾ ਹੈ ਮਹਾਰਾਜ ਸਮਾਪਤੀ ਗੁਰ ਪ੍ਰਸਾਦ ਤੇ ਕਰਦੇ। ਇਸ ਤਰ੍ਹਾਂ ਨਹੀਂ ਜਾਂ ਸਤਿਗੁਰ ਪ੍ਰਸਾਦ ਜਾਂ ਗੁਰ ਪ੍ਰਸਾਦ, ਇਸ ਗੱਲ ਤੇ ਜ਼ੋਰ ਦਿੰਦੇ ਆ, ਤੂੰ ਪ੍ਰਸਾਦ ਦਾ ਅਰਥ ਹੀ ਕਿਰਪਾ ਮੰਗ, ਤੂੰ ਨਦਰ ਮੰਗ। ਮੈਂ ਪਿਛਲੇ ਦਿਨ ਵੀ ਕਿਹਾ ਜੀ, ਪ੍ਰਸਾਦ ਵਿੱਚ, ਕਿਰਪਾ ਵਿੱਚ ਨਾ ਬੰਦੇ ਦੇ ਗੁਣ ਦੇਖੇ ਜਾਂਦੇ ਆ, ਨਾ ਔਗਣ ਦੇਖੇ ਜਾਂਦੇ ਆ। ਨਾ ਸਮਝਿਆ ਜਾਂਦਾ ਵਿਦਵਾਨ ਬੜਾ ਤੇ ਨਾ ਸਮਝਿਆ ਜਾਂਦਾ ਕਿਰਪਾ ਕਰੋ ਇਹ ਅਨਪੜ੍ਹ ਬੜਾ ਹੈ। ਪ੍ਰਸਾਦ ਵਿੱਚ ਨਰੋਲ ਦਾਤੇ ਦੀ ਆਪਣੀ ਦਿਆਲਤਾ ਵਰਤੀ ਏ, ਉੱਥੇ ਬੰਦੇ ਦਾ ਕੋਈ ਗੁਣ ਔਗਣ ਕੰਮ ਨਹੀਂ ਕਰਦਾ, ਉੱਥੇ ਸੁਧਾ ਕੇਵਲ ਗੁਰੂ ਦੀ ਆਪਣੀ ਬਖਸ਼ਿਸ਼ ਕੰਮ ਕਰਦੀ। ਜਿਵੇਂ ਆਪ ਪੜ੍ਹਦੇ ਹੋ ਕਿ ਤੇਰਾ ਕੀਤਾ ਜਾਤੋ ਨਾਹੀ, ਚਲੋ ਰਹਿਰਾਸ ਦੀ ਬਾਣੀ, ਤੇਰਾ ਕੀਤਾ ਜਾਤੋ ਨਾਹੀ। ਅੱਗੇ ਮਹਾਰਾਜ ਕਹਿੰਦੇ ਮੈਂ ਜੋਗ ਹਾਂ ਪਰ ਤੂੰ ਜੋਗ ਕੀਤਾ, ਇਹ ਪ੍ਰਸਾਦ ਹੈ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। ਤੇ ਜੋਗ ਕੀਤਾ ਮੇਰੀ ਤਾਲੀਮ ਦੇਖ ਕੇ ਨਹੀਂ ਕਿ ਮੈਂ ਬੜਾ ਪੜ੍ਹਿਆ ਹਾਂ, ਤੁਸੀਂ ਮੈਨੂੰ ਯੋਗਤਾ ਦੇ ਆਧਾਰ ਤੇ ਬਖਸ਼ਿਸ਼ ਕਰ ਦਿੱਤੀ, ਨਹੀਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਆ ਆ ਜੀ, ਇਹ ਇੱਥੇ ਥੋੜਾ ਵੇਖਿਆ ਤੂੰ ਜੋ ਕੀਤਾ ਮੇਰੇ ਚ ਗੁਣ ਸਨ। ਆਮਾ ਕਹਿੰਦੇ ਵੀ ਫਲਾਣੇ ਬੰਦੇ ਦੀ ਯੋਗਤਾ ਹੈ, ਯੋਗਤਾ ਕਰਕੇ ਇਸ ਪੋਸਟ ਤੇ ਗਿਆ। ਨਹੀਂ, ਗੁਰੂ ਸਾਹਿਬ ਕਹਿੰਦੇ ਨਹੀਂ, ਕੋਈ ਯੋਗਤਾ ਨਹੀਂ, ਮੈਨੂੰ ਜੋਗ ਕੀਤੋ ਹੀ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ। ਤੇ ਅਗਲਾ ਬਚਨ ਪਤਾ ਹੈ ਕਿ ਆਪ ਸਭ ਨੂੰ ਪਤਾ ਹੈ, ਆਪੇ ਤਰਸ ਪਈ, ਮੈਂ ਤੇਰੇ ਤੋਂ ਤਰਸ ਨਹੀਂ ਮੰਗਣ ਗਿਆ, ਤੂੰ ਤਰਸ ਦੇ ਘਰ ਵਿੱਚ ਆ ਕੇ ਆਪੇ ਹੀ ਮਿਹਰ ਕਰ ਦਿੱਤੀ, ਆਪੇ ਤਰਸ ਪਈ, ਤਰਸ ਪਿਆ ਮੇ ਰਹਿਮਤ ਹੋਈ, ਤੇਰਾ ਤਰਸ ਹੋਇਆ, ਤੇਰੀ ਮਿਹਰ ਹੋਈ, ਤੇਰੀ ਰਹਿਮਤ ਹੋਈ, ਤਰਸ ਪਿਆ ਮੇ ਰਹਿਮਤ ਹੋਈ। ਤੇ ਕੀ ਹੋਇਆ? ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲਿਆ ਤਾਂ ਜੀਵਾ ਤਨ ਮਨ ਥੀਵੈ ਕਰਿਆ। ਸਤਿਗੁਰੂ ਜੀ ਨੇ ਇਹ ਮੰਗਲ ਸਾਨੂੰ ਬਖਸ਼ਿਸ਼ ਕੀਤਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿੱਥੇ ਪ੍ਰਸਾਦ ਵਰਤੇ ਨਾ ਜੀ, ਚਲੋ ਇੱਕ ਸ਼ਬਦ ਹੈ ਪ੍ਰਸਾਦ ਜਿਹੜਾ ਆਪਾਂ ਦੇਗ ਲੈਂਦੇ ਹਾਂ। ਤੇ ਮੈਂ ਆਪ ਨੂੰ ਬੇਨਤੀ ਕਰਾਂ ਗੁਰਮੁਖੋ, ਕੱਲ ਵੀ ਕੀਤੀ ਸੀ, ਗੁਰਦੁਆਰੇ ਸਾਹਿਬ ਲੰਗਰ ਚ ਸੇਵਾਵਾਂ ਚਲਾਓ। ਕੋਈ ਚੀਜ਼ ਅਸੀਂ ਲੈ ਕੇ ਆਉਂਦੇ ਹਾਂ, ਮੰਨ ਲਓ ਦੁੱਧ ਲਿਆਉਂਦੇ ਹੋ, ਆਟਾ ਲਿਆਉਂਦੇ ਹੋ, ਪਰ ਇੱਕ ਬੇਨਤੀ ਹੈ, ਸਤਿਗੁਰੂ ਦੇ ਘਰ ਵਿੱਚ ਅਰਦਾਸ ਜਿਹੜੀ ਉਹ ਦੇਗ ਦੀ ਹੀ ਹੁੰਦੀ ਹੈ। ਇਹਨੂੰ ਮਹਿਸੂਸ ਨਾ ਕਰਿਓ, ਕਿਉਂਕਿ ਕਈ ਵਾਰੀ ਕੀ ਸੱਜਣਗੇ ਸਾਡੀ ਨਹੀਂ, ਲੰਗਰ ਚ ਲਿਆਓਗੇ ਸਵੀਕਾਰ ਹੈ, ਉੱਥੇ ਵੀ ਪ੍ਰਵਾਨ ਹੁੰਦਾ ਜੀ, ਪਰ ਜਦੋਂ ਸਤਿਗੁਰੂ ਦੇ ਘਰ ਚ ਜਾਓ, ਮੈਨੂੰ ਤਾਂ ਗੁਰਮੁਖ ਪਿਆਰੇ ਜਪਣ ਵਾਲੇ ਨੇ ਹਰਿਮੰਦਰ ਸਾਹਿਬ ਕਿਹਾ ਸੀ ਕਿ ਭਾਈ ਸਾਹਿਬ ਭਾਵੇਂ ਪੰਜ ਰੁਪਈਏ ਦੀ, ਦੋ ਰੁਪਈਏ ਦੀ, ਸਵਾ ਰੁਪਈਏ ਦੀ ਦੇਗ ਹੱਥ 'ਚ ਲੈ ਕੇ ਜਾਓ, ਸਤਿਗੁਰੂ ਦੇ ਦਰ ਤੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਜਾਈਦੀ ਹੈ। ਦੂਸਰਾ ਬਾਣੀ ਦਾ ਨੇਮ, ਆਪਾਂ ਜਾਣਦੇ ਹਾਂ ਕਿ ਚਲੋ ਜੀ ਅਸੀਂ ਇੰਨੀ ਮਾਇਆ ਚੜਾਉਣ ਆਏ ਹਾਂ, ਠੀਕ ਹੈ, ਪਰ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਤੇ ਸ਼ੁਕਰਾਨੇ ਦੇ ਕਿੰਨੇ ਕੁ ਪਾਠ ਕਰਕੇ ਲੈ ਗਏ ਕਿ ਉਸ ਯਾਤਰਾ ਨੂੰ ਸਫਲਾਉਣ ਲਈ ਗੁਰੂ ਸਾਹਿਬ ਦੇ ਸਾਹਮਣੇ ਕੁਝ ਬਾਣੀ ਦਾ ਪਾਠ ਕੀਤਾ। ਤੇ ਪ੍ਰਸਾਦ ਜਦੋਂ ਵਰਤਦਾ ਹੈ ਉਦੋਂ ਸੱਚ ਐਵੇਂ ਦੁਨੀਆ ਦੀਆਂ ਸਾਰੀਆਂ ਗਿਣਤੀਆਂ ਮਿੰਤੀਆਂ ਖਤਮ ਹੋ ਜਾਂਦੀਆਂ। ਕਿਉਂਕਿ ਅੱਜ ਮੈਂ ਥੋੜਾ ਜਿਹਾ ਰੁਕ ਗਿਆ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਦੋਂ ਵੀ ਝੋਲੀ ਅੱਡੀਏ ਕੁਝ ਨਹੀਂ ਮੰਗਣਾ ਹੁੰਦਾ, ਬਸ ਇੱਕੋ ਹੀ ਮੰਗੀਏ, ਤੂੰ ਨਦਰ ਕਰ ਦੇ, ਤੂੰ ਆਪਣੀ ਮਿਹਰ ਕਰ ਦੇ, ਤੁਸੀਂ ਕਿਰਪਾ ਕਰ ਦਿਓ। ਇਸੇ ਕਰਕੇ ਭੱਟਾਂ ਨੇ ਇੱਥੋਂ ਤੱਕ ਕਿ ਜਦੋਂ ਗੁਰੂ ਕਿਰਪਾ ਕਰਦਾ ਹੈ, ਗੁਰੂ ਰਾਮਦਾਸ ਦੀ ਸਿਫਤ ਵਿੱਚ ਇੱਕ ਬਚਨ, ਸਮਰੱਥ ਗੁਰੂ ਸਿਰ ਧਰਿਓ ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਜਦੋਂ ਕਿਰਪਾ ਕੀਤੀ ਅੰਦਰ ਨਾਮ ਦਿੱਤਾ। ਸਤਿਗੁਰੂ ਹੋਏ ਦਿਆਲ ਤਾਂ ਸਰਦਾ ਪੂਰੀਐ, ਸਤਿਗੁਰੂ ਹੋਏ ਦਿਆਲ ਨਾ ਕਬਹੂ ਝੂਰੀਐ, ਸਤਿਗੁਰੂ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਐ। ਮਹਾਰਾਜ ਕਹਿੰਦੇ ਨੇ ਕਿ ਦੇਖੋ ਉਹਦੀ ਦਿਆਲਤਾ।